ਆਪਾਂ ਗੱਲ ਕਰਦੇ ਆ ਸਾਡੇ ਪੀਰ ਗੁਰੂ ਉਸਤਾਦ ਜਿਹੜੇ ਲਾਉਂਦੇ ਨੇ ਮੰਡੀਆਂ ਨੂੰ ਭਾਗ, ਪੁਰਾਣੇ ਆ ਜਿਹੜੀ ਖੜੇ ਨੇ ਕੁੜਤੇ ਚਾਦਰੇ ਵਾਲੇ, ਸੋਟੀ ਵਾਲੇ, ਇਹਨਾਂ ਨਾਲ ਦੋ ਚਾਰ ਗੱਲਾਂ ਕਰਦੇ। ਹੁਣ ਤਾਂ ਸਾਰੀ ਮੰਡੀ ਮੇਲੇ ਨਾਲ ਕਰ ਲੀਆਂ। ਬੰਦੇ ਨੂੰ ਬੰਦਾ ਸੌ ਵਾਰੀ ਮਿਲਦਾ, ਖੂਹਾਂ ਨੂੰ ਖੂਹ ਨਹੀਂ ਮਿਲਦੇ। ਦਿਲ ਮਿਲਿਆਂ ਦੇ ਮੇਲੇ, ਕਹਿੰਦਾ ਕੌਣ ਗੁਰੂ ਕੌਣ ਚੇਲੇ, ਨਹੀਂ ਦੁਨੀਆ ਫਿਰਦੀ ਹੈ ਬੇਲੀ। ਹਾਂ, ਤੇ ਬਾਬਾ ਜੀ ਦੁਆ ਸਲਾਮ ਤੁਹਾਨੂੰ, ਤੁਹਾਡੇ ਮਾਲ ਨੂੰ ਦੁਆ ਸਲਾਮ ਸਾਡੀ, ਜਿਹੜੇ ਕਿ ਤੁਸੀਂ ਸਾਡਾ ਪੰਜਾਬ ਦੇ ਵਿੱਚ ਪੁਰਾਣੇ ਵਿਰਸੇ ਨੂੰ ਅੱਜ ਵੀ ਸਾਂਭੀ ਬੈਠੇ ਹੋ। ਤੇ ਤੁਹਾਡੇ ਅਸੀਂ ਦੇਣ ਨਹੀਂ ਦੇ ਸਕਦੇ। ਤੁਹਾਡੀਆਂ ਗੱਲਾਂ ਬਾਤਾਂ ਨੂੰ ਦੇਖ ਕੇ ਅਸੀਂ ਵੀ ਬੱਕਰੀਆਂ ਰੱਖਣ ਲੱਗ ਗਏ। ਕਿੰਨੀਆਂ ਪੀੜ੍ਹੀਆਂ ਤੋਂ ਅਸਲੇ ਤੈਂ ਦੇ ਦੇ ਕੇ ਲੋਕਾਂ ਨੂੰ ਪਾਲੀ ਬਣਾਤਾ ਤੇ ਲੋਕਾਂ ਦੇ ਘਰਾਂ 'ਚ ਰੰਗ ਭਾਗ ਲਾਤਾ।
ਚੰਡੀਗੜ੍ਹ ਕੋਲੋਂ ਵੀ ਆਪਣੇ ਕੋਲੋਂ
ਚੰਡੀਗੜ੍ਹੀਆ ਤਾਂ ਤੈਂ ਸਿਰੇ ਹੀ ਲਾਤਾ।
ਆਪਣੇ ਕੋਲੋਂ ਪਈਆਂ ਨੇ ਪੱਠਾਂ ਉਹ।
ਬਾਈ ਆਪਣਾ ਹੀ ਰਾਜੂ ਵੀਰੇ ਨੂੰ ਲਾ ਦੀ।
ਹਾਂ, ਇਹ ਚੰਡੀਗੜ੍ਹੀਆ,
ਹਾਂ, ਰਾਜੂ ਦੇ ਲਾ ਦੀ। ਰਾਜੂ ਬਾਈ ਲਾ ਲਈ ਮਾੜਾ, ਮੈਂ
ਉਹ ਚੰਡੀਗੜ੍ਹੀ ਵਾਲੀ ਦੀ ਉਹ ਬੱਕਰੀ ਦੀ ਭੈਣ ਹੈ।
ਮੈਂ ਲਾ ਲਿਓ ਮਾੜਾ ਜਿਹਾ।
ਮੈਂ ਲਾ ਖੜੇ ਹੋ, ਕੰਨ ਕੰਨ ਤਾਰੀ ਦੀ ਬੱਕਰੀ ਜਿਹਦਾ ਕੋਈ ਹਿਸਾਬ ਹੀ ਨਹੀਂ ਕੰਨਾਂ ਦਾ, ਤੇ ਬਹੁਤ ਵਧੀਆ ਬਰੀਡ ਬੱਕਰੀ ਦੀ, ਚੰਗੀ ਬੱਕਰੀ ਆ ਰੱਖੀ ਹੋਈ ਲਾਣੇਦਾਰ ਦੀ। ਉਰਾਂ ਮੈਂ ਇਹਦਾ ਸਾਰਾ ਕੁਝ ਦਿਖਾਉਣਾ ਤੁਹਾਨੂੰ। ਆਹ ਦੇਖੋ ਡੱਬ ਬੱਖੀਆਂ ਤੇ ਦੋਏ ਪਾਸੇ, ਆਹ ਦੇਖੋ ਜੀ, ਤੇ ਨੱਕ ਤੇ ਵੀ ਹੈ ਛਿੰਬ, ਜਿਵੇਂ ਚੰਦ ਹੁੰਦਾ ਬਣਿਆ ਹੋਇਆ। ਇਧਰ ਭਾਈ ਖੜੀ ਰਹਿਣ।
ਕਿਹੜਾ ਕਿਹੜਾ ਬੜਾ
ਲਾਣੇਦਾਰ ਦੀ ਬਹੁਤ ਵਧੀਆ ਪਿਆਰੀ ਬੱਕਰੀ ਪਾਲੀ ਹੋਈ ਆ, ਦੁੱਧ ਚੰਗਾ ਚੰਗਾ ਕੇ।
ਸਮਝੇ ਜਿਹੇ ਆਪਾਂ ਦਿੱਤਾ ਦੀ ਉਹਦੇ ਪਾਉਣ ਨੂੰ ਬੱਕਰੀ ਦੇ ਹੱਥ ਛੇਲਿਆਂ ਦੇ।
ਬਾਬਾ ਕਹਿੰਦਾ ਮੈਂ ਆਪ ਭੁੱਖਾ ਰਹਿ ਜੂ,
ਭੁੱਖੇ ਰਹਿਣ ਦਿੰਦੇ।
ਬਾਬਾ ਕਹਿੰਦਾ ਮੈਂ ਬੱਕਰੀਆਂ ਭੁੱਖੀਆਂ ਨਹੀਂ ਰਹਿਣ ਦਿੱਤੀਆਂ, ਚਾਹੇ ਮੇਰੀ ਜਿੰਦ ਵਗ ਜੀ।
ਬਾਈ ਏਰੀਆ ਦੱਸ ਦੋ ਮਾੜਾ ਪੁੱਟਾ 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 ਹੀ
ਪੁਰਾਣਾ ਆ ਜਿਹੜੀ ਹੈ। ਹੋਰ ਦਿਖਾ।
ਕੋਟਾ ਪਿੰਡ ਕੋਟਾ ਕੋਟਾ ਕੋਟਾ
ਪਿੰਡ ਭੁੱਟਾ ਖਮਾਣੋ ਲਵੇ, ਪੁਰਾਣਾ ਆ ਜਿਹੜੀ ਇਹੀ ਰਹਿ ਗਿਆ ਜਿਹਦਾ ਭਾਈ ਗਾਮਾ।
ਪੱਟੋਂ ਵਾਲੇ
ਦੋ ਚਾਰ ਹੋਰ ਨੇ ਬੰਦੇ ਇਹਨਾਂ ਦੇ ਪਿੰਡ, ਉਹ ਮਗਰੇ ਆ।
ਆ ਜਾ ਬਾਈ, ਉਰੇ ਆ ਜਾ।
ਤਾਜੂ ਦਾ ਤਾਇਆ ਇਹ, ਤੇ ਇਹਦਾ ਮੁੰਡਾ ਇੱਕ ਮੁਲਾਜ਼ਮ ਵੀ ਆ ਬਾਈ ਦਾ, ਲਾਲ ਦੀਨ।
ਦੀਨਾ ਉਹ ਖੜਾ ਲਾਲ।
ਲਾਲ ਦੀਨ, ਲਾਲ ਦੀਨ, ਲਾਲ ਦੀਨ ਬੜਾ ਸ਼ੌਕੀਨ।
ਠੀਕ ਆ, ਠੀਕ
ਹਾਂ, ਇਹ ਲਾਲ ਦੀਨ ਦੇਖੋ ਨੌਕਰੀ ਪੇਸ਼ਾ ਵੀ ਕਰਦਾ ਤੇ ਯੂਨੀਵਰਸਿਟੀ ਦੇ ਵਿੱਚ ਡਾਕਟਰ ਵੀ ਹੈ, ਤੇ ਇਹਨੂੰ ਸ਼ੌਕ ਵੀ ਕਿੱਡਾ ਹੈ ਬੱਕਰੀ ਪਾਲਣ ਧੰਦੇ ਨੂੰ ਲਈ ਬੈਠੇ। ਹੋਰ ਦਿਖਾ ਬਈ, ਉਹ ਲਿਆ ਕਾਲੇ ਚਾਦਰੇ ਵਾਲਿਆ, ਕੰਨ ਨਾ ਖਿੱਚ ਯਾਰ ਬੱਕਰੀ ਦਾ, ਕੰਨ ਨਾ ਖਿੱਚ, ਓਏ ਕੰਨ ਨਾ ਖਿੱਚ ਯਾਰ, ਬਸ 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 ਵੱਡੇ
ਵਧੀਆ ਨਾਮ ਕਰਿਆ ਯਾਰ ਭੁੱਟੋ ਦਾ ਬੰਦਿਆਂ ਨੇ, ਭੁੱਟੋ ਦਾ ਵਧੀਆ ਨਾਮ ਕਰਿਆ, ਬਹੁਤ ਵਧੀਆ।
ਬਸ ਛੱਡ ਦੇ, ਕੰਨ ਨਾ ਖਿੱਚ ਕੰਨ। ਆਹ ਦੇਖੋ ਲਾਣੇਦਾਰ ਦੀ ਬੱਕਰੀ ਬਹੁਤ ਵਧੀਆ, ਪਹਿਲੇ ਸੂਏ ਸੂਈ ਹੈ, ਜਿਹੜੀ ਕਿ ਦੋ ਬੱਚੇ ਨੇ। ਤੜਕੀ ਦਾ ਸੱਠ ਹਜ਼ਾਰ ਲੱਗ ਚੁੱਕਿਆ, ਲਾਣੇਦਾਰ ਨੇ ਤਾਂ ਵੀ ਨਹੀਂ ਦਿੱਤੀ, ਕਹਿੰਦਾ ਬਾਈ ਰਾਜੂ ਭੱਜੀ।
ਕਿਆ ਬੱਚੇ ਰਾਜੂ ਬਾਈ ਮਗਰ
ਬੱਚੇ ਦੋ ਜੋੜਾ, ਪਹਿਲੇ ਸੂਈ ਹੈ ਪੱਠਾ, ਮੇਰਾ ਖਿਆਲ ਆ ਬਿਆਲੀ ਇੰਚ ਬੱਕਰੀ ਹੈ, ਅੱਜ ਵੀ ਮਿਣ ਸਕਦੇ ਹੋ।
ਇਹਦਾ ਛੇਲਾ ਵੀ ਲਿਆ ਨਾਲ ਫਿਰ।
ਦੰਦ
ਦੰਦ ਨਵੇਂ ਦੰਦ ਹੈ, ਨਵੇਂ ਦੰਦ ਹੈ ਤੇ ਚੜੇ ਹੋਏ ਚੰਦ ਹੈ।
ਦੂਏ ਤੀਏ ਦੂਏ ਹੋ ਜਾਂਦੇ ਸੀ ਇਹ ਦੂਏ ਦੂਏ
ਨਾ ਪਰਲਾ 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 ਜਿੱਥੋਂ ਮਰਜ਼ੀ ਬੰਗਾ ਚੜਵਾ ਲੈ। ਇਹ ਬਾਬਾ ਹਰੇਕ ਦੇ ਬੰਗਾ ਚਾੜਦਾ, ਵਧੀਆ ਤੋਂ ਵਧੀਆ।
ਆ ਲਿਆ।
ਵੀ ਕਹੀ ਜੀ ਬੱਕਰੀ ਲੈ ਲੈ, ਉਹੀ ਤੇਰੇ ਮੂਹਰੇ ਤਿਆਰ ਹੈ।
ਆ ਲਿਆ ਜੀ ਮੂਰੇ।
ਇਹ ਸ਼ੌਂਕ ਦੇ ਲਾਉਂਦੇ ਨੇ। ਹਾਂ,
ਆ ਤੋਹਫੇ ਨੇ ਦੋ, ਇੱਕ ਆ ਗਿਆ।
ਇਹ ਤੋਹਫਾ, ਇਹ ਤੋਹਫਾ ਮੈਨੂੰ ਲੱਗਦਾ ਚੰਡੀਗੜ੍ਹੀਏ ਦੇ ਬੋਕ ਦਾ ਓਏ। ਆਹ ਦੇਖੋ ਤੋਹਫਾ ਚੰਡੀਗੜ੍ਹੀਏ ਦੇ ਬੋਕ ਦਾ।
ਆ ਖੜਾ ਅਰੇ ਆ, ਇਹਦਾ ਤੋਹਫਾ ਹੈ।
ਉਹਦਾ ਪੋਤਾ ਹੁਣ ਹੋ ਗਿਆ, ਉਹਦਾ ਪੋਤਾ ਬਈ ਚੰਡੀਗੜ੍ਹੀਏ ਦੇ ਬੋਕ ਦਾ। ਹਾਂ ਹਾਂ, ਆਹ ਤੋਹਫਾ ਦੇਖੋ ਬਾਬੇ ਦਾ।
ਇਹ ਲੈ ਕੰਨ ਬੱਕਰੇ ਦਾ
ਟਕਾ ਲਈ ਰਾਜੂ ਬਾਈ, ਮਾੜਾ ਟਕਾ ਲਾ, ਟਕਾ ਲਾ, ਮਾੜਾ ਟਕਾ ਲਾ, ਫੋਟੋ ਖਿੱਚ ਲਈਏ।
ਆਹ ਹਾਂ, ਕੰਨ ਨੂੰ ਸਲਾਮ ਹੈ। ਹੈਂ, ਬੱਲੇ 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 ਬਾਬਾ ਪਤੰਦਰ ਨੇ ਪੁਰਾਣਾ ਆਜੜੀ।
ਆ ਮਾਂ ਇੱਕ ਆ ਗਿਆ ਹੋਰ।
ਆ ਇਹਦੀ ਮਾਂ ਹੈ।
ਆ ਤੋਹਫਾ ਇੱਕ ਹੋਰ ਆ ਗਿਆ ਲੋ।
ਓਏ ਇੱਕ ਤੋਹਫਾ ਹੋਰ ਆ ਗਿਆ। ਬੱਲੇ ਬੱਲੇ ਬੱਲੇ,
ਇਹ ਅਸਰਾ।
ਤੀਰ ਕਮਾਨੋਂ ਚੱਲੇ, ਕਰਾਤੀ ਬੁੜੇ ਨੇ ਬੱਲੇ ਬੱਲੇ। ਐਡੋ ਮੇਲੇ ਤੇ ਨੌ ਬੁੜੇ ਦਾ ਚੱਲੇ।
ਮੁੰਡੇ ਦਾ ਹੀ ਚੱਲੂ, ਮੁੰਡੇ ਦਾ ਨਹੀਂ ਚੱਲੂ।
ਮੁੰਡਾ ਵੀ ਡਾਕਟਰ ਹੈ, ਡਾਕਟਰੀ ਚ ਚੱਲੂ। ਹਾਂ, ਇਹ ਭੁੱਟੇ ਵਾਲੇ ਪੁਰਾਣੇ ਉਸਤਾਦ ਆਜੜੀ, ਪੁਰਾਣੇ ਗੁੱਜਰ ਸਾਡੇ ਜ਼ਮਾਨੇ ਦੇ ਵਿੱਚ ਰਹਿ ਗਏ, ਜਿਹੜੇ ਰਹਿ ਗਏ, ਜਿਹੜੇ ਵਿਚਾਰੇ ਬਾਗੇ ਉਧਰ ਬਾਗੇ।
ਇਹਦਾ ਬੁੜੇ ਦਾ ਹੀ ਚਲਾਊ ਨਾ।
ਆ ਲਓ ਜੀ,
ਚੌਥੀ ਪੀੜ੍ਹੀ ਚੱਲਦੀ ਹੈ ਇਹਨਾਂ ਨਿਸ਼ਾਨਾਂ ਦੀ।
ਆ ਲਓ ਤੋਹਫਾ ਅੰਬ।
ਇਹ ਵੀ ਰਹਿੰਦੇ ਨੇ ਲਾਣੇਦਾਰ ਦੀ ਨੇ। ਇਹ ਵੀ ਲਾਣੇ ਪਤੰਦਰ ਬੜਾ ਸ਼ੌਕੀਨ ਹੈ।
ਯਕੀਨ ਆ।
ਉਹ ਕਈਆਂ ਹੀ ਪਾਲ ਕੇ ਪਿਆਰ ਕਰਦੀਆਂ ਓਏ। ਉਹ ਪੁਰਾਣੇ ਬੰਦਿਆਂ ਦੀ ਰੀਸ ਨਹੀਂ ਵਾ ਲੋਕੋ ਕਰ ਸਕਦੇ।
ਪਿੰਡ ਚੱਲਦੇ ਨੇ ਕੋਲੇ ਕਹਿੰਦੇ
ਹੈਂ,
ਇਧਰੋਂ ਕੱਢ ਮੜੇ, ਇਧਰੋਂ ਨਾ ਕੱਢ।
ਉਹਨਾਂ ਕੱਢਾਂਗੇ ਕਦੇ ਰੱਜ ਕੇ ਚੱਲਦੇ ਆ ਕਦੇ ਚਾਹ ਚੂਹ ਪੀ ਕੇ।
ਆ ਸੱਪ ਆ ਗਿਆ, ਆ ਸੱਪ ਕਾਲਾ।
ਉਹ ਸੱਪ ਵੀ ਰੱਖੀ ਬੈਠਾ ਇਹ ਕਾਲਾ ਬੁੜੇ। ਪਿੱਛੇ ਨੂੰ ਮਾਰੇ ਜੇ, ਪਿੱਛੇ ਹੋ ਜਾ, ਬੱਕਰੀ ਦੇਖਦੇ, ਪਿੱਛੇ ਹੋ, ਪਿੱਛੇ
ਤੇ ਮੰਜੇ ਵਾਲਾ ਵੀ ਰੱਖੀ
ਸੱਪ ਆ ਗਿਆ, ਪਿੱਛੇ ਹੋ ਜਾਓ।
ਪਿੱਛੇ ਮਾਰੇ ਜੇ।
ਸੱਪ ਆ ਗਿਆ।
ਨਾਗ ਆਇਆ ਨਾਗ।
ਆਹ ਦੇਖੋ ਲੋਕੋ ਕਾਲਾ ਨਾਗ, ਨਾਗ ਨੇ ਲਾਤੇ ਬੁੜੇ ਦੇ ਭਾਗ। ਕਿਆ ਬਾਤ, ਹੱਥ ਤਲਕਦਾ ਉਤਾਰੀ, ਘੁੰਡ ਚੱਕ ਕੱਢ ਫੁਲਕਾਰੀ, ਘੁੰਡ ਚੱਕ ਕੱਢ ਫੁਲਕਾਰੀ।
ਨਾ ਸਹੀ ਹੈ ਲੈ ਬੜਾ ਚਾਰ ਦਾ ਬਹੁਤ ਆ, ਚਾਰ ਦਾ ਬਹੁਤ ਆ, ਦਸ ਦੀ ਆ।
ਬੁੜਾ ਚਾਰ ਦਾ ਹੀ ਬਹੁਤ ਹੈ। ਮੈਨੂੰ ਲੱਗਦਾ ਚਾਰ ਦਾ ਚਾਰ ਦਾ ਛੋਟੀ ਥੱਲੇ ਸੋਟੀ ਲਾ ਕੇ ਟੇਢਾ ਹੀ ਹੋ ਜਾਂਦਾ ਹੋਣਾ, ਐ ਟੇਢਾ ਹੋ ਜਾਂਦਾ ਹੋਣਾ ਬੁੜਾ। ਉਹਨੂੰ ਰੂਪ ਆ
ਹੱਥ ਲਾ ਲਾ।
ਚੱਲ ਆ ਫੜ।
ਆ ਬਾ ਬੁੜਿਆ, ਮੈਂ ਤਾਂ ਐਕਸ਼ਨ ਕਰਕੇ ਦਿਖਾਉਣੀ ਹੁੰਦੇ ਨੇ। ਦੇਖੋ ਜੀ, ਬਹੁਤ ਵਧੀਆ ਬੱਕਰੀ ਹੈ।
ਬਾਤੇ ਨਾ ਕਹੇ ਬੱਕਰੀ ਨੂੰ ਕਹਾ, ਬੱਕਰੀ ਨੂੰ ਪਸੰਦ ਘੱਟ ਕਰਦੇ ਨੇ।
ਦੋ ਕੁ ਮਿੰਟਾਂ ਕਰਦੇ ਰਾਜੂ।
ਪਿੰਡਾਂ 'ਚ ਕਹਿੰਦੇ ਯਾਰ ਤੇ ਤਿੰਨ ਕੱਲਿਆ ਕਰ
ਕੋਈ ਗੱਲ ਨਹੀਂ, ਵਧੀਆ ਬੱਕਰੀ, ਵਧੀਆ ਬੱਕਰੀ ਆਪਦੀ ਥਾਂ ਹੈ ਯਾਰ। ਅਸੀਂ ਤਾਂ ਇਹਦੇ ਦੇ ਮਾਲ ਦੀ ਪ੍ਰਮੋਟ ਕਰਨੀ ਹੈ, ਕੋਈ ਲਓ ਨਾ ਲਓ।
ਨਹੀਂ ਹੋਰ ਬੜੀ ਫੜ ਲਿਆ।
ਕਿਉਂ ਜੀ? ਦੇਖ ਭਾਂਡਾ,
ਅਗਲਾ ਕਹਿੰਦਾ ਖਣੀ ਜਾਣ ਕੇ
ਦੇਖੋ
ਇਹ ਦੇਖ
ਦਿਖਾਈ ਜਾਂਦੇ
ਭਾਂਡੇ,
ਭਾਂਡਾ, ਤੌੜਾ ਭਰਨ ਵਾਲੀ ਬੱਕਰੀ ਆ, ਦੁੱਧ ਦਾ ਤੌੜਾ।
ਆਏ ਕਹੇ ਆ ਆ ਦਿਖਾਈ ਜਾਂਦਾ ਆ ਗਈ ਨਾ ਲੱਤ ਤੋਂ।
ਝੋਲਾ ਫਸਦਾ ਓਏ।
ਦੇਖੋ ਤੌੜਾ ਭਰਨ ਵਾਲੀ ਬੱਕਰੀ, ਆਲਾ ਕਹਿੰਦਾ ਤੌੜਾ ਨਹੀਂ ਭਰਦੀ।
ਸਹੀ ਗੱਲ ਆ, ਦੌੜਾ ਵਰਦੀ ਨੂੰ
ਨਾਲੇ ਚੋਲੀ ਇਹ
ਨਹੀਂ ਠੀਕ ਆ ਯਾਰ, ਗੱਲ ਜਿਹੜੀ ਜਾਤ
ਨਾਲੇ ਦੁਪਹਿਰੇ ਚੋਲੀ ਤੇ ਹੁਣ ਜਾਂਦੇ ਹੋਏ ਦੁੱਧ ਮੈਨੂੰ ਵੀ ਪਿਆ ਕੇ ਜਾਊਗਾ। ਤਿੰਨ ਬੱਚੇ ਪਾਲਦੀ ਐ।
ਤਿੰਨ ਬੱਚੇ ਬੁੜੇ ਦੀ ਬੱਕਰੀ ਥੱਲੇ ਇਸ ਟਾਈਮ ਮੌਜੂਦ ਨੇ।
ਹਾਂ, ਹੈਗੇ ਨੇ ਜੀ।
ਵਾਹ ਉਹ ਬੁੜੇ ਤੇ ਤਾਂ ਸਿਰੇ ਕਰਾਤੀ ਗੱਲ।
ਕਹਿ ਕਈਆਂ ਸਾਡੀ ਦਿੰਦੀ ਅੱਠ ਲੀਟਰ, ਸੱਤ ਲੀਟਰ, ਪਤਾ ਨਾ ਜਦ ਲੱਗਦਾ ਚੁਆਈ ਹੁੰਦੀ ਆ ਵੀ ਕਈ ਲੀਟਰ ਦਿੰਦੀ ਆ। ਅਗਲਾ ਕਹੇ ਕੇ ਕਹੀ ਜਾਂਦਾ, ਝੂਠ ਬੋਲਦੇ ਲੋਕ।
ਬਾਬਾ ਕਹਿੰਦਾ ਜਦ ਚੁਆਈ ਬਰੋਬਰ ਹੁੰਦੀ ਹੈ ਨਾ, ਪਹਿਲਵਾਨ ਨਾਲ ਹੱਥ ਮਿਲਾਉਂਦਾ ਬੰਦਾ।
ਪੂਰਾ ਜ਼ੋਰ ਲਾ ਕੇ ਨਾ ਬੱਕਰੀ, ਪੂਰਾ ਜ਼ੋਰ ਲਾ ਕੇ ਪੰਜ ਲੀਟਰ ਮਸੀ ਕੱਢੂ ਜ਼ੋਰ ਲਾ ਕੇ।
ਹਾਂ,
ਉਹ ਵੀ ਜ਼ੋਰ ਲੱਗਦਾ ਸਾਰਿਆਂ ਦਾ।
ਘਰਾਣਾ ਟਿਕਾਣਾ ਹੁੰਦਾ।
ਉਹਦੇ ਉਹ ਹਰੇਕ ਇੱਕ ਆ ਮੇਰੀ ਦਿੰਦੀ ਆ ਫਲੂਣ ਪੱਟ ਅੱਠ ਲੀਟਰ, ਅੱਠ ਲੀਟਰ ਦਿੰਦੀ ਆ, ਅਗਲਾ ਕਹਿੰਦਾ ਹਰੇਕ ਏ।
ਇਹ ਜੀ ਕਰਨਾ ਹੱਥ ਮਿਲਾ ਲਵੇ ਤੇ ਮੇਲੇ ਵੀ ਮਿਲਾ ਲਵੇ, ਇੱਥੇ ਆਪਦਾ ਰੱਖੇਗੇ ਬੱਕਰੀਆਂ।
ਪਰ ਅੱਠ ਉੱਠ ਦਿੰਦੀ ਆ।
ਇਹਨਾਂ ਬੰਦਿਆਂ ਦਾ ਰਿਕਾਰਡ ਹੈ ਭੁੱਟੇ ਵਾਲੇ ਦਾ।
ਐ ਨਾ ਕਹੇ ਪਿੰਡ ਜਾ ਕੇ ਦੋਣਗੀਆਂ।
ਤਾਰੀ ਹੋ ਤਾਰੀ, ਦੋਏ ਭਾਈ ਕਹਿੰਦੇ ਸਾਡੇ ਨਾਲ ਜਦ ਮਰਜੀ ਹੱਥ ਮਿਲਿਆ ਦੇ ਕੋਈ।
ਉਹਦੇ ਹਫਤਾ ਹਫਤਾ ਇੱਥੇ ਹੀ ਰੱਖेंगे, ਪਿੰਡ ਨਹੀਂ
ਹਾਂ,
ਆਪਾਂ ਨੇ ਕਹਿੰਦਾ
ਲੈ ਕੇ ਜਾਓਗੇ।
ਹਫਤਾ ਰੱਖਾਂਗੇ ਕਹਿੰਦਾ।
ਅਸੀਂ ਕਿਹਾ ਹੀ ਨਹੀਂ ਕਿਸੇ ਨੂੰ ਵੀ ਇੰਨੀਆਂ ਦੰਦੀਆਂ ਨੇ।
ਐ।